ਕਰਦਾ ਸੱਚੇ ਪਾਤਸ਼ਾਹ ਤੁਹਾਡੇ ਸਭ ਦੀਆਂ ਮੁਰਾਦਾਂ ਪੂਰੀਆਂ ਹੋਣ। ਇੱਕ ਗੱਲ ਯਾਦ ਰੱਖਿਓ, ਤੁਸੀਂ ਜਿੰਨੇ ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਹੋ ਨਾ, ਆਪਣੇ ਅੰਦਰ ਸਾਰੀਆਂ ਭੈਣਾਂ ਤੇ ਵੀਰ ਝਾਤੀ ਮਾਰਿਓ, ਜਿਨ੍ਹਾਂ ਭੈਣ ਭਰਾਵਾਂ ਦੇ ਘਰੇ ਨਿਤਨੇਮ ਦਾ ਗੁਟਕਾ ਨਹੀਂ, ਸੁੰਦਰ ਗੁਟਕਾ ਨਹੀਂ, ਪੰਜ ਗ੍ਰੰਥੀ ਨਹੀਂ, ਭਰਾਓ ਲੈ ਕੇ ਜਾਇਓ। ਅੱਜ ਲੋਕ ਕਹਿੰਦੇ ਨੇ ਲੋਕਾਂ ਦੇ ਘਰਾਂ ਵਿੱਚ ਨਸ਼ੇ ਵੜ ਗਏ, ਇਹਦਾ ਸਾਨੂੰ ਫਲ ਮਿਲਿਆ ਕਿ ਅਸੀਂ ਗੁਰਬਾਣੀ ਘਰੋਂ ਕੱਢ ਦਿੱਤੀ ਹੈ। ਜਿਹੜੀਆਂ ਨੂੰਹਾਂ ਧੀਆਂ ਨੇ ਨਾ, ਉਹਨਾਂ ਨੇ ਪੱਕੀਆਂ ਅਟਾਰੀਆਂ, ਪੱਕੀਆਂ ਕੋਠੀਆਂ, ਟ੍ਰਿਪਲ ਸਟੋਰੀਆਂ ਬਣਾ ਲਈਆਂ ਤੇ ਗ੍ਰੰਥੀ ਨੂੰ ਕਹਿ ਦਿੱਤਾ, ਬਾਬਾ ਜੀ ਸਾਡੇ ਘਰੇ ਇੱਕ ਨਿਤਨੇਮ ਦਾ ਗੁਟਕਾ ਪਿਆ, ਤੁਸੀਂ ਗੁਰਦੁਆਰੇ ਲੈ ਜਾਓ। ਗ੍ਰੰਥੀ ਸਿੰਘ ਕਹਿੰਦੇ, ਕੁੜੀ ਧੀਏ ਰਾਣੀਏ, ਤੁਸੀਂ ਨਿਤਨੇਮ ਨਹੀਂ ਕਰਦੇ? ਨਹੀਂ, ਅੱਗੇ ਬੀਜੀ ਕਰਦੇ ਹੁੰਦੇ ਸੀ, ਉਹ ਤਾਂ ਪੂਰੇ ਹੋ ਗਏ, ਫਿਰ ਬਾਪੂ ਜੀ ਕਰਦੇ ਸੀ, ਉਹ ਵੀ ਮੁੱਕ ਗਏ, ਹੁਣ ਤਾਂ ਸਾਡੇ ਘਰੇ ਕੋਈ ਪਾਠ ਕਰਦਾ ਹੀ ਨਹੀਂ। ਸਾਧ ਸੰਗਤ, ਜਿਨ੍ਹਾਂ ਨੂੰਹਾਂ ਧੀਆਂ ਨੇ ਆਪਣੇ ਘਰਾਂ ਵਿੱਚੋਂ ਧੱਕੇ ਮਾਰ ਕੇ ਗੁਰਬਾਣੀ ਦੇ ਗੁਟਕੇ ਬਾਹਰ ਕੱਢ ਦਿੱਤੇ, ਉਹਨਾਂ ਨੂੰ ਫਲ ਇਹ ਮਿਲਿਆ ਕਿ ਉਹਨਾਂ ਦੇ ਘਰਾਂ ਵਿੱਚ ਰੱਬ ਨੇ ਨਸ਼ੇ ਵਾੜ ਦਿੱਤੇ। ਹੋਰ ਕੋਈ ਨਸ਼ੇ ਲਿਆਉਣ ਵਾਲਾ ਨਹੀਂ, ਕੋਈ ਕਿਸੇ ਨੂੰ ਧੱਕੇ ਨਾਲ ਨਸ਼ੇ ਨਹੀਂ ਖਿਲਾਉਂਦਾ। ਜਿਹੜਾ ਬੰਦਾ ਗੁਰੂ ਨੂੰ ਪਿੱਠ ਦਿਖਾਵੇਗਾ, ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਜਿਹੜਾ ਬੰਦਾ ਗੁਰੂ ਨੂੰ ਭੁੱਲ ਜਾਏਗਾ, ਉਹਦੇ ਵਾਸਤੇ ਦੁੱਖ ਕੀਆਂ ਪੰਡਾਂ ਖੁੱਲੀਆਂ। ਜੇ ਆਏ ਹੋ ਨਾ, ਨਿਤਨੇਮ ਦੇ ਗੁਟਕੇ ਆਪਣੇ ਘਰਾਂ ਵਿੱਚ ਲੈ ਕੇ ਜਾਇਓ। ਜਿਨ੍ਹਾਂ ਨੇ ਕਦੇ ਗੁਰਬਾਣੀ ਨਹੀਂ ਪੜ੍ਹੀ, ਚਲੋ ਜ਼ਿਆਦਾ ਨਹੀਂ ਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਨਿਤਨੇਮ ਹੀ ਕਰ ਲਿਓ। ਜਿਹੜੀ ਭੈਣ ਨੇ ਆਪਣੀ ਕੋਠੀ ਵਿੱਚ ਬੈਠ ਕੇ ਕਦੇ ਅੱਜ ਦੇ ਦਿਨ ਭਰਾਓ ਗੁਰੂ ਗੋਬਿੰਦ ਸਿੰਘ ਇੱਥੇ ਆਉਂਦੇ ਜੇ ਤੇ ਭਾਗਾਂ ਵਾਲਿਆਂ ਨੂੰ ਦਰਸ਼ਨ ਵੀ ਹੋ ਜਾਂਦੇ। ਤੇ ਜਿਹੜਾ ਬੰਦਾ ਅਨੰਦਪੁਰ ਘਰੋਂ ਚੱਲਿਆ ਤੇ ਅਨੰਦਪੁਰ ਆਇਆ, ਇਹ ਹੀ ਦੇਖਦਾ ਰਿਹਾ ਵੀ ਕਿਹੜੇ ਲੰਗਰ ਵਿੱਚ ਮਟਰ ਪਨੀਰ ਬਣਿਆ, ਕਿੱਥੇ ਦੇਸੀ ਘਿਓ ਦੀਆਂ ਜਲੇਬੀਆਂ ਨਿਕਲਦੀਆਂ, ਉਹਨੂੰ ਧਾਵਾ ਬੋਲ ਦਿੱਤਾ। ਇਹ ਤਾਂ ਅਸੀਂ ਘਰਾਂ ਵਿੱਚ ਵੀ ਖਾ ਸਕਦੇ ਹਾਂ। ਜੇ ਆਏ ਹੋ ਤੇ ਗੁਰੂ ਦੇ ਸ਼ਬਦ ਨਾਲ ਜੁੜੋ, ਗੁਰੂ ਦੀ ਖੁਸ਼ੀ ਪ੍ਰਾਪਤ ਕਰੋ। ਤੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਨਾਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਔਰ ਜਿਹੜੇ ਬੰਦੇ ਖਾਣ ਪੀਣ ਵਿੱਚ ਹੀ ਪਰਚੇ ਹੋਏ, ਉਹਨਾਂ ਦੀ ਜ਼ਿੰਦਗੀ ਨੂੰ ਨਿੱਜ। ਮਹਾਰਾਜ ਨੇ ਕਿਹਾ, ਜੇ ਆਏ ਹੋ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚੋਂ ਗੁਰੂ ਕੀ ਬਾਣੀ ਦਾ ਸ਼ਬਦ ਲੈ ਕੇ ਆਪਣੇ ਘਰਾਂ ਨੂੰ ਜਾਇਓ, ਨਿਤਨੇਮ ਦੀ ਪ੍ਰਤੀਗਿਆ ਕਰਕੇ ਜਾਇਓ। ਦਾਤਾ ਅੱਗੇ ਤਾਂ ਅਸੀਂ ਭੁੱਲ ਗਏ ਹਾਂ, ਅੱਜ ਤੋਂ ਬਾਅਦ ਤੁਹਾਡੀਆਂ ਅੱਖਾਂ ਵਿੱਚੋਂ ਦੋ ਆਂਸੂ ਨਾ ਨਿਕਲਦੇ ਹੋਣ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਸਿੰਘੋ, ਬਾਜ਼ਾਂ ਨੂੰ ਕਦੇ ਕਿਸੇ ਪਿੰਜਰੇ ਵਿੱਚ ਪਾਇਆ। ਜਦੋਂ ਮਹਾਰਾਜ ਹੋਲੇ ਮਹੱਲੇ ਦੀ ਤਿਆਰੀ ਕਰਦੇ ਹੈ ਨਾ, ਕੇਸਗੜ੍ਹ ਦੇ ਪਾਵਨ ਪਵਿੱਤਰ ਮਕਾਮ ਉੱਤੇ ਤਮਾਮ ਸੰਗਤ ਦਾ ਇਕੱਠ ਹੋਇਆ। ਫਿਰ ਮਹਾਰਾਜ ਜੀ ਨੇ ਆਨੰਦਗੜ੍ਹ ਤੋਂ ਮਹੱਲਾ ਕੱਢਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਤੋਂ ਪਹਿਲਾਂ ਇੱਕ ਸਪੀਚ ਦਿੱਤੀ। ਮਹਾਰਾਜ ਨੇ ਕਿਹਾ, ਸਿੰਘੋ, ਬਾਜ਼ਾਂ ਨੂੰ ਕਦੇ ਕਿਸੇ ਪਿੰਜਰੇ ਵਿੱਚ ਪਾਇਆ ਤਾਂ ਉਹਨਾਂ ਨੇ ਆਪਣੇ ਖੰਭਾਂ ਨਾਲ ਲੋਹੇ ਦੀਆਂ ਸੀਖਾਂ ਨੂੰ ਤੋੜਨ ਦਾ ਯਤਨ ਕੀਤਾ। ਜੇ ਬਾਜ਼ ਲੋਹੇ ਦੀਆਂ ਸੀਖਾਂ ਨਹੀਂ ਤੋੜ ਸਕੇ, ਉਹਨਾਂ ਨੇ ਆਪਣੇ ਖੰਭ ਤੁੜਵਾ ਲਏ, ਪਰ ਕਿਸੇ ਦੀ ਗੁਲਾਮੀ ਪਰਵਾਹ ਨਹੀਂ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਮੇਰੇ ਪਿਆਰੇ ਖਾਲਸਾ ਜੀ, ਦੁਨੀਆ ਵਿੱਚ ਬੰਦਾ ਕਮਜ਼ੋਰ ਹੋਵੇ, ਇਹ ਵੀ ਬਹੁਤ ਭਾਰੀ ਗੁਨਾਹ ਹੈ। ਕਮਜ਼ੋਰ ਹੁੰਦਿਆਂ ਹੋਇਆਂ ਨਿਰਦੋਸ਼ ਹੋਵੇ ਤਾਂ ਕਾਬਲੇ ਮੁਆਫੀ ਨਹੀਂ ਹੋਇਆ ਕਰਦਾ। ਦੁਨੀਆ ਵਿੱਚ ਬੰਦਾ ਕਮਜ਼ੋਰ ਹੈ, ਨਿਰਦੋਸ਼ ਹੈ, ਸੱਜਣੋ, ਉਸ ਦਾ ਕੋਈ ਸਾਥੀ ਨਹੀਂ। ਸੰਸਾਰ ਦੇ ਤਗੜੇ ਬੰਦਿਆਂ ਦੀ ਗੱਲ ਚੱਲਦੀ ਹੈ।
ਬੁਲਬੁਲ ਦੇ ਪੰਜਿਆਂ 'ਚ ਕਦੇ ਬਾਜ਼ ਨਾ ਰਹਿੰਦੇ, ਉਹ ਬੁਲਬੁਲ ਦੇ ਪੰਜਿਆਂ 'ਚ ਉਹ ਕਦੇ ਬਾਜ਼ ਨਾ ਰਹਿੰਦੇ, ਜ਼ੁਲਮ ਦੀਆਂ ਲੀਹਾਂ ਤੇ ਕਦੇ ਰਾਜ ਨਾ ਰਹਿੰਦੇ। ਜਿਸ ਕੌਮ ਨੂੰ ਸਿਰ ਝੁਕਾ ਕੇ ਚੱਲਣ ਦੀ ਪੈ ਜਾਏ ਆਦਤ, ਉਸ ਕੌਮ ਦੇ ਸਿਰ ਤੇ ਕਦੇ ਤਾਜ ਨਾ ਰਹਿੰਦੇ, ਉਸ ਕੌਮ ਦੇ ਸਿਰ ਤੇ ਕਦੇ ਤਾਜ ਨਾ ਰਹਿੰਦੇ।